ਪਹਿਲਾਂ ਸਰਦਾਰ ਮਨਪ੍ਰੀਤ ਬਾਦਲ ਨੂੰ ਚੁਣਿਆ ਜੀ, ਉਹ ਛੱਡ ਕੇ ਭੱਜ ਗਏ।
ਜੀ।
ਫਿਰ ਰਾਜਾ ਵੜਿੰਗ ਨੂੰ ਚੁਣਿਆ ਜੀ, ਉਹ ਛੱਡ ਕੇ ਭੱਜ ਗਏ। ਮਤਲਬ ਕਿ ਨੋਬਡੀ ਸੀਰੀਅਸ ਅਬਾਊਟ ਗਿੱਦੜਬਾਹਾ।
ਜੀ।
ਆਉਂਦੇ ਆ, ਯੂਜ਼ ਕਰਕੇ ਚਲੇ ਜਾਂਦੇ ਵਰਤ ਕੇ। ਹੁਣ ਐਕਤੀ ਲੋਕਾਂ ਨੇ ਮਨ ਬਣਾ ਲਿਆ ਜੀ ਆਪਦਾ ਪੂਰਾ ਵੀ ਅਸੀਂ ਆਪਦੇ ਹਲਕੇ ਨੂੰ ਹੀ ਪਹਿਲ ਦੇਣੀ, ਬਾਹਰਲੇ ਬੰਦੇ ਨੂੰ ਪਹਿਲ ਦੇਣੀ ਹੀ ਨਹੀਂ।
ਜੀ। ਜੀ। ਓਕੇ। ਇੰਨਾ ਟਾਈਮ ਲੀਡਰ ਚੁਣ ਕੇ ਭੇਜੇ, ਮੁੱਖ ਮੰਤਰੀ ਵੀ ਚੁਣ ਕੇ ਭੇਜੇ, ਫਿਰ ਵੀ ਗਿੱਦੜਵਾਹਾ ਦੇ ਲੋਕ ਸੜਕਾਂ, ਨਾਲੀਆਂ, ਪਾਣੀ ਇਹਨਾਂ ਮੁੱਦਿਆਂ ਤੇ ਹੀ ਖੜੇ ਆ।
ਮਨਪ੍ਰੀਤ ਬਾਦਲ ਜੀ ਨੇ ਬਹੁਤਾ ਸੀਰੀਅਸਲੀ ਲਿਆ ਨਹੀਂ ਗਿੱਦੜਬਾਹੇ ਨੂੰ। ਫਿਰ ਵਿੱਚ ਦੀ ਆਪ ਸੀਐਮ ਬਣਨ ਤੁਰ ਪਏ। ਉਦੋਂ ਬਾਅਦ ਵੜਿੰਗ ਸਾਹਿਬ ਆ ਗਏ, ਵੜਿੰਗ ਸਾਹਿਬ ਵੀ ਬਸ ਯੂਜ਼ ਕਰਨ ਦੇ ਚੱਕਰ 'ਚ ਇਹ ਪਏ ਰਹੇ।
ਗਿੱਦੜਵਾਹਾ ਤੋਂ ਮੰਨ ਲਈਏ ਕਿ ਤੁਸੀਂ ਜਿੱਤ ਕੇ ਜਾਂਦੇ ਹੋ, ਕੋਈ ਵਜ਼ਾਰਤ ਮਿਲੂਗੀ ਤੁਹਾਨੂੰ?
ਪੁੱਛਿਆ ਮੈਨੂੰ ਬਹੁਤ ਮਾਨ ਸਾਹਿਬ ਨੇ, ਮੈਂ ਤੁਹਾਨੂੰ ਐਵੇਂ ਕਹਾਂ, ਉਹਨਾਂ ਨੇ ਬਹੁਤ ਆਫਰਸ ਦਿੱਤੀਆਂ।
ਜੀ। ਜੀ।
ਮੈਂ ਕਿਹਾ ਜੀ ਨਹੀਂ, ਮੈਨੂੰ ਰੁਤਬੇ ਦੀ ਨਹੀਂ ਲੋੜ, ਮੈਨੂੰ ਮੇਰੇ ਮੇਰਾ ਹਲਕਾ ਪਹਿਲਾਂ ਜੀ, ਜਿਹਦੇ ਕਰਕੇ ਮੈਂ ਹਾਂ।
ਜੀ।
ਇਹ ਰੁਤਬੇ ਰਤਬੇ ਤਾਂ ਬੜੀਆਂ ਛੋਟੀਆਂ ਗੱਲਾਂ ਜੀ, ਮੇਰਾ ਹਲਕਾ ਤਕੜਾ ਹੋ ਗਿਆ, ਮੇਰੇ ਕੋਲੇ ਬਹੁਤ ਵੱਡਾ ਰੁਤਬਾ ਆ ਜਾਊਗਾ।
ਪੰਜਾਬ ਦੀਆਂ ਜਿਮਨੀ ਚੋਣਾਂ ਦੇ ਵਿੱਚ ਵੈਸੇ ਤਾਂ ਸਾਰੇ ਪਾਸੇ ਚਰਚਾ ਹੋਈ ਪਈ ਹੈ ਕਿ ਕਿਹੜੀ ਪਾਰਟੀ ਅੱਗੇ ਜਾਊਗੀ, ਪਰ ਗਿੱਦੜਵਾਹਾ ਹੌਟ ਸੀਟ ਬਣੀ ਹੋਈ ਹੈ, ਕਿਉਂਕਿ ਗਿੱਦੜਵਾਹਾ ਹਮੇਸ਼ਾ ਅਹਿਮ ਕਿਰਦਾਰ ਹੁੰਦਾ ਸਰਕਾਰ ਬਣਾਉਣ ਦੇ ਵਿੱਚ, ਤੇ ਇੱਥੋਂ ਦੇ ਜਿਹੜੇ ਵੀ ਲੀਡਰ ਹੁੰਦੇ ਆ ਉਹਨਾਂ ਦਾ ਕੱਦ ਵੱਡਾ ਆਪਣੇ ਆਪ ਹੋ ਜਾਂਦਾ। ਚਾਹੇ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕਰੀਏ, ਚਾਹੇ ਹਰਚੰਦ ਸਿੰਘ ਬਰਾੜ ਦੀ ਗੱਲ ਕਰੀਏ, ਉਹ ਵੀ ਇੱਕ ਵਾਰ ਇੱਥੋਂ ਚੋਣਾਂ ਜਿੱਤੇ ਆ, ਤੇ ਮਨਪ੍ਰੀਤ ਸਿੰਘ ਬਾਦਲ ਜਾਂ ਰਾਜਾ ਵੜਿੰਗ ਦੀ ਗੱਲ ਕਰੀਏ, ਉਹ ਵੀ ਇੱਥੋਂ ਚੋਣਾਂ ਜਿੱਤ ਕੇ ਵਜ਼ੀਰੀ ਹਾਸਲ ਕੀਤੀ ਆ, ਉਹਨਾਂ ਨੇ ਵਜ਼ਾਰਤ ਹਾਸਲ ਕੀਤੀ ਆ। ਅੱਜ Dimpy Dhillon ਜੀ ਨਾਲ ਨਾ, Dimpy Dhillon ਜੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਇੱਥੋਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਆਪਣੇ ਸਾਰੇ ਸਰੋਤਿਆਂ ਨੂੰ ਜੀ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਕੀ ਲੱਗ ਰਿਹਾ ਮਾਹੌਲ ਕਿਹੋ ਜਿਹਾ?
ਅੱਛਾ ਲੱਗ ਰਿਹਾ ਜੀ ਮਾਹੌਲ, ਮੈਨੂੰ ਤਾਂ ਬਹੁਤ ਚੰਗਾ ਲੱਗ ਰਿਹਾ।
ਜੀ।
ਤੁਸੀਂ ਵੀ ਅੱਜ ਵੈਸੇ ਕਾਫੀ ਪਿੰਡਾਂ 'ਚ ਘੁੰਮ ਕੇ ਆਏ ਹੋ, ਸੋ ਤੁਸੀਂ ਜ਼ਿਆਦਾ ਬੈਟਰ ਦੱਸ ਸਕਦੇ ਹੋ ਮੇਰੇ ਨਾਲ।
ਜੀ ਬਿਲਕੁਲ।
ਮੈਨੂੰ ਤਾਂ ਸਾਰਾ ਚੰਗਾ ਚੰਗਾ ਹੀ ਲੱਗ ਰਿਹਾ।
ਲੱਗਦਾ ਕਿ ਕੰਪੀਟੀਸ਼ਨ ਤਕੜਾ ਲੱਗ ਰਿਹਾ ਜਾਂ ਇੱਕ ਪਾਸੜ ਨਤੀਜਾ ਹੋਊਗਾ?
ਨਹੀਂ ਨਹੀਂ, ਅੱਜ ਅੱਜ ਦੀ ਘੜੀ ਭਾਈ ਸਾਹਿਬ ਮੈਨੂੰ ਕੋਈ ਬਹੁਤਾ ਕੰਪੀਟੀਸ਼ਨ ਨਹੀਂ ਲੱਗ ਰਿਹਾ, ਠੀਕ ਠੀਕ ਲੱਗ ਰਹੀ ਹੈ ਪੋਜੀਸ਼ਨ।
ਹਾਂ ਜੀ।
ਬਾਕੀ ਇਲੈਕਸ਼ਨ ਆ ਜੀ, ਇਲੈਕਸ਼ਨ 'ਚ ਹਜੇ ਅੱਠ ਨੌ ਦਿਨ ਪਏ ਆ, ਕੁਝ ਵੀ ਹੋ ਸਕਦਾ।
ਜੀ ਜੀ। ਲੋਕ ਸਾਥ ਦੇ ਰਹੇ ਆ?
ਲੋਕ ਬਹੁਤ ਬਹੁਤ ਹੀ ਨਿੱਘ ਦੇ ਰਹੇ ਆ।
ਜੇ ਮਸਲਿਆਂ ਦੀ ਗੱਲ ਕਰੀਏ, ਮੁੱਦਿਆਂ ਦੀ ਗੱਲ, ਤਾਂ ਕਿਹੜੇ ਕਿਹੜੇ ਮੁੱਦਿਆਂ ਤੇ ਆਪਾਂ ਚੋਣ ਲੜ ਲੜ ਰਹੇ ਹਾਂ?
ਸਭ ਤੋਂ ਵੱਡਾ ਮੁੱਦਾ ਤਾਂ ਸਾਡਾ ਇਹੀ ਹੈ ਜੀ ਕਿ ਦੇਖੋ, ਜਿੰਨੇ ਵਾਰੀ ਵੀ ਅਸੀਂ ਬਾਹਰਲੇ ਬੰਦਿਆਂ ਨੂੰ ਚੁਣਿਆ, ਉਨੇ ਵਾਰੀ ਸਾਨੂੰ ਛੱਡ ਕੇ ਗਏ ਆ।
ਜੀ।
ਪਹਿਲਾਂ ਸਰਦਾਰ ਮਨਪ੍ਰੀਤ ਬਾਦਲ ਨੂੰ ਚੁਣਿਆ ਜੀ, ਉਹ ਛੱਡ ਕੇ ਭੱਜ ਗਏ।
ਜੀ।
ਫਿਰ ਰਾਜਾ ਵੜਿੰਗ ਨੂੰ ਚੁਣਿਆ ਜੀ, ਉਹ ਛੱਡ ਕੇ ਭੱਜ ਗਏ। ਮਤਲਬ ਕਿ ਨੋਬਡੀ ਸੀਰੀਅਸ ਅਬਾਊਟ ਗਿੱਦੜਬਾਹਾ, ਕਿਸੇ ਨੇ ਕੋਈ ਸੀਰੀਅਸਲੀ ਇਹਨੂੰ ਲਿਆ ਹੀ ਨਹੀਂ।
ਜੀ। ਹੂੰ। ਹੂੰ।
ਆਉਂਦੇ ਆ, ਯੂਜ਼ ਕਰਕੇ ਚਲੇ ਜਾਂਦੇ ਵਰਤ ਕੇ। ਹੁਣ ਐਕਤੀ ਲੋਕਾਂ ਨੇ ਮਨ ਬਣਾ ਲਿਆ ਜੀ ਆਪਦਾ ਪੂਰਾ ਵੀ ਅਸੀਂ ਆਪਦੇ ਹਲਕੇ ਨੂੰ ਹੀ ਪਹਿਲ ਦੇਣੀ ਹੈ, ਬਾਹਰਲੇ ਬੰਦੇ ਨੂੰ ਪਹਿਲ ਦੇਣੀ ਹੀ ਨਹੀਂ।
ਜੀ। ਜੀ। ਓਕੇ। ਹਲਕੇ ਦੀਆਂ ਸਮੱਸਿਆਵਾਂ ਕਿਹੜੀਆਂ ਜਿਨ੍ਹਾਂ ਤੇ ਲੱਗਦਾ ਤੁਹਾਨੂੰ ਕਿ ਕੰਮ ਹੋਇਆ ਹੀ ਨਹੀਂ ਕਦੇ ਤੇ ਇਹਨਾਂ ਤੇ ਕਰਨਾ ਜ਼ਰੂਰੀ ਹੈ? ਸੜਕਾਂ ਇੱਥੋਂ ਦੀਆਂ, ਪਾਣੀ, ਸੀਵਰੇਜ, ਇਹਦੀਆਂ ਗੱਲਾਂ ਤੁਸੀਂ ਕਰਦੇ ਹੋ ਤੇ ਉਹ ਉਹ ਕਿਵੇਂ ਹੋਣਗੇ?
ਹਾਂਜੀ
ਤੇ ਇਹ ਤੋਂ ਇਲਾਵਾ ਵੀ ਕਿਹੜੇ ਮੁੱਦੇ ਹੈਗੇ ਆ ਜਿਹੜੇ ਲੋਕਲ ਲੋਕਾਂ ਦੇ ਮੁੱਦੇ ਆ?
ਸਰ, ਮੁੱਦੇ ਤਾਂ ਕਾਫੀ ਆ ਜੀ ਇੱਥੇ ਗਿੱਦੜਬਾਹੇ ਦੇ, ਕੋਈ ਇਹ ਨਹੀਂ ਵੀ ਇੱਕ ਦੋ ਮੁੱਦੇ ਆ।
ਹੂੰ
ਮੇਨ ਪ੍ਰਾਇੋਰਟੀ ਸੀ ਕਿ ਪਹਿਲਾਂ ਜੀ ਜਿਵੇਂ ਸਾਡਾ ਗਿੱਦੜਬਾਹੇ ਦਾ ਤੁਸੀਂ ਪ੍ਰੋਪਰ ਸ਼ਹਿਰ ਚੋਂ ਲਾ ਲਓ, ਸੀਵਰੇਜ ਦੀ ਬੜੀ ਵੱਡੀ ਪ੍ਰੋਬਲਮ ਸੀ, ਵਾਟਰ ਵਰਕਸ ਦੀ ਬੜੀ ਵੱਡੀ ਪ੍ਰੋਬਲਮ ਸੀ, ਤੇ ਪਿੰਡਾਂ ਦੇ ਵਿੱਚ ਛੱਪੜਾਂ ਦੀ ਬੜੀ ਵੱਡੀ ਪ੍ਰੋਬਲਮ ਆ, ਪੀਣ ਵਾਲੇ ਪਾਣੀ ਦੀ ਬਹੁਤ ਵੱਡੀ ਪ੍ਰੋਬਲਮ ਆ, ਨਿਕਾਸੀ ਦੀ ਬੜੀ ਵੱਡੀ ਪ੍ਰੋਬਲਮ ਆ।
ਜੀ। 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 ਹੂੰ
ਇਹ ਐ ਛੋਟੀਆਂ ਛੋਟੀਆਂ ਕਰਕੇ ਕਾਫੀ ਪ੍ਰੋਬਲਮਸ ਆ ਭਾਈ ਸਾਹਿਬ।
ਅੱਛਾ, ਜਦੋਂ ਅਸੀਂ ਦੇਖਦੇ ਹਾਂ ਕਿ ਗਿੱਦੜਵਾਹਾ ਜਦੋਂ ਨਾਮ ਆਉਂਦਾ ਤਾਂ ਬਹੁਤ ਵੱਡੇ ਲੀਡਰ, ਵੱਡੇ ਕੱਦ ਵਾਲੇ ਲੀਡਰ ਇੱਥੋਂ ਨਿਕਲੇ ਆ। ਪੱਚੀ ਸਾਲ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਇੱਥੋਂ ਜਿੱਤ ਕੇ ਜਾਂਦੇ ਰਹੇ ਆ, ਲੋਕਾਂ ਨੇ ਉਹਨਾਂ ਤੇ ਭਰੋਸਾ ਜਤਾਇਆ। ਫਿਰ ਵੀ ਗਿੱਦੜਵਾਹਾ ਦੇ ਲੋਕ ਸੜਕਾਂ, ਨਾਲੀਆਂ, ਪਾਣੀ ਇਹਨਾਂ ਮੁੱਦਿਆਂ ਤੇ ਹੀ ਖੜੇ ਆ। ਤੁਹਾਨੂੰ ਲੱਗਦਾ ਵੀ ਮੰਦਭਾਗ ਹੈ ਇੱਥੋਂ ਦੇ ਲੋਕਾਂ ਦਾ ਵੀ ਇੰਨਾ ਟਾਈਮ ਵੀ ਲਗਾਇਆ, ਇੰਨਾ ਟਾਈਮ ਲੀਡਰ ਚੁਣ ਕੇ ਭੇਜੇ, ਮੁੱਖ ਮੰਤਰੀ ਵੀ ਚੁਣ ਕੇ ਭੇਜੇ, ਫਿਰ ਵੀ ਇਹ ਹਲਕਾ ਕਿਤੇ ਪਿੱਛੇ ਆ? ਅਸੀਂ ਵਿਕਾਸ ਦੀ ਗੱਲ ਨਾ ਕਰਕੇ ਅਸੀਂ ਇਹਨਾਂ ਮੁੱਦਿਆਂ ਤੇ ਅਸੀਂ ਗੱਲ ਕਰ ਰਹੇ ਹਾਂ ਕਿਉਂਕਿ ਲੋਕਾਂ ਨੂੰ ਬੇਸਿਕ ਚੀਜ਼ਾਂ ਹੀ ਨਹੀਂ ਪੂਰੀਆਂ ਹੋਈਆਂ।
ਅਸਲ 'ਚ ਜੀ ਮੈਂ ਇਹ ਕਹੂੰਗਾ ਕਿ ਸਾਡੇ ਹਲਕੇ ਦੀ ਇੱਕ ਬੜੀ ਵੱਡੀ ਬਦਕਿਸਮਤੀ ਰਹੀ ਆ, ਉੱਨੀ ਸੌ ਪਚਾਨਵੇਂ 'ਚ ਜਦੋਂ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਨੂੰ ਅਸੀਂ ਚੁਣਿਆ ਨਾ,
ਜੀ।
ਉਦੋਂ ਅਸੀਂ ਐ ਸਮਝ ਲਓ ਵੀ ਬਾਦਲ ਸਾਹਿਬ ਨੂੰ ਸੋਚ ਕੇ ਚੁਣਿਆ ਸੀ।
ਹੂੰ
ਬਾਦਲ ਸਾਹਿਬ ਉਦੋਂ ਲੰਬੀ ਚਲੇ ਗਏ, ਲੰਬੀ ਤੋਂ ਚੋਣ ਲੜ ਲਏ।
ਬਿਲਕੁਲ। ਬਿਲਕੁਲ।
ਇਹ ਆਬਵੀਅਸਲੀ ਜਦੋਂ ਲੰਬੀ ਤੋਂ ਚੋਣ ਲੜੇ ਤਾਂ ਸੀਐਮ ਲੰਬੀ ਦਾ ਹੋ ਗਿਆ, ਗਿੱਦੜਬਾਹੇ ਦਾ ਤਾਂ ਰਿਹਾ ਨਾ।
ਜੀ। ਜੀ ਬਿਲਕੁਲ।
ਇੱਥੇ ਮਨਪ੍ਰੀਤ ਬਾਦਲ ਆ ਗਏ।
ਹਾਂਜੀ।
ਮਨਪ੍ਰੀਤ ਬਾਦਲ ਜੀ ਨੇ ਬਹੁਤਾ ਸੀਰੀਅਸਲੀ ਲਿਆ ਨਹੀਂ ਗਿੱਦੜਬਾਹੇ ਨੂੰ,
ਹੂੰ
ਫਿਰ ਵਿੱਚ ਦੀ ਆਪ ਸੀਐਮ ਬਣਨ ਤੁਰ ਪਏ।
ਹੂੰ ਨਵੀਂ ਪਾਰਟੀ ਜਿਹੜੀ ਬਣਾਈ ਆ ਇਹਨਾਂ ਨੇ। ਜੀ।
ਹਾਂਜੀ, ਉਹ ਅਸੀਂ ਰੌਲ ਗਦੌਲ ਜਿਹੇ 'ਚ ਹੀ ਪੈ ਗਏ।
ਜੀ।
ਉਦੋਂ ਬਾਅਦ ਵੜਿੰਗ ਸਾਹਿਬ ਆ ਗਏ। ਵੜਿੰਗ ਸਾਹਿਬ ਵੀ ਬਸ ਯੂਜ਼ ਕਰਨ ਦੇ ਚੱਕਰ 'ਚ ਹੀ ਇਹ ਪਏ ਰਹੇ, ਯੂਜ਼ ਕਰਕੇ ਪਹਿਲਾਂ ਵੀ ਭੱਜ ਗਏ ਸੀ ਉੱਨੀ 'ਚ, ਬਠਿੰਡੇ ਭੱਜ ਗਏ।
ਹੂੰ ਹੂੰ ਹੂੰ
ਉਦੋਂ ਬਾਅਦ ਫਿਰ ਉੱਥੋਂ ਜਿੱਤ ਨਹੀਂ ਹਾਸਲ ਕਰ ਸਕੀ, ਫਿਰ ਵਾਪਸ ਆ ਗਏ।
ਹੂੰ ਹੂੰ
ਤੇ ਇਹਨਾਂ ਨੇ ਵੀ ਸਤਾਰਾਂ ਤੋਂ ਲੈ ਕੇ ਬਾਈ ਤੱਕ ਕੋਈ ਬਹੁਤਾ ਮਤਲਬ ਕਿ ਇਸ ਪਾਸੇ ਧਿਆਨ ਦਿੱਤਾ ਨਹੀਂ ਭਾਈ ਸਾਹਿਬ, ਨਹੀਂ ਕੀਤੀ।
ਗੌਰ ਨਹੀਂ ਕੀਤੀ।
ਫਿਰ ਆਫਟਰ that ਕੀ ਹੋਇਆ ਕਿ ਚਲੋ ਬਾਈ ਚ ਫਾਈਟ ਤਿਕੋਣੀ ਫਾਈਟ ਹੋਣ ਕਰਕੇ ਫਿਰ ਨਿਕਲ ਗਏ।
ਜੀ, ਬਾਈ ਦੇ ਵਿੱਚ ਬਹੁਤ ਛੋਟਾ ਮਾਰਜਨ ਸੀ, ਤੁਸੀਂ ਉਸ ਟਾਈਮ ਦੂਜੇ ਨੰਬਰ ਤੇ ਸੀ।
ਬੜੇ ਛੋਟੇ ਜਿਹੇ ਮਾਰਜਨ, ਹਾਂ ਛੋਟੇ ਜਿਹੇ ਮਾਰਜਨ ਨਾਲ ਨਿਕਲ, ਦੂਜੇ ਨੰਬਰ ਤੇ ਸੀ।
ਹੁਣ ਤੁਹਾਨੂੰ ਕੀ ਲੱਗਦਾ ਕਿ ਜਿਹੜਾ ਉਹ ਮਾਰਜਨ ਆ ਉਹ ਕਿੰਨਾ ਕੁ ਰਹੂਗਾ ਜੇ ਤੁਸੀਂ ਜਿੱਤਦੇ ਹੋ, ਕਿਉਂਕਿ ਤੁਸੀਂ ਜਿੱਤ ਦਾ ਦਾਅਵਾ ਕਰ ਰਹੇ ਹੋ, ਤੇ ਉਹ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਮਾਰਜਨ ਰਹੂਗਾ ਤੇ ਕਿਉਂ ਰਹੂਗਾ? ਕਿਹੜੇ ਕਿਹੜੇ ਹਲਕੇ ਦੀਆਂ ਵੋਟਾਂ ਜਿਹੜੀਆਂ ਡਾਇਵਰਟ ਹੋ ਸਕਦੀਆਂ ਇਸ ਵਾਰ?
ਇਹ ਐਕਚੁਅਲੀ ਭਾਈ ਸਾਹਿਬ ਇੱਕ ਇੱਕ ਤਾਂ ਅਕਾਲੀ ਦਲ ਦੀ ਵੋਟ ਕੁਛ ਤਾਂ ਮੇਰੇ ਨਾਲ ਪਰਸਨਲੀ ਜੁੜੀ ਹੋਈ ਹੈ, ਅਕਾਲੀ ਦਲ ਦੀ ਵੋਟ,
ਹਾਂਜੀ ਜੀ, ਹੂੰ
ਕੁਛ ਅਕਾਲੀ ਦਲ ਬਾਈਕਾਟ ਕਰ ਗਏ।
ਠੀਕ ਹੈ
ਦੇਖੋ ਜਿਹੜੀ ਜੱਟ ਵੋਟ ਆ ਜੀ ਉਹ ਬੀਜੇਪੀ ਨੂੰ ਤਾਂ ਪਾਉਂਦੇ ਨਹੀਂ, ਜਿਹੜੀ ਆਪਣੀ ਕਿਸਾਨ ਦੀ ਵੋਟ, ਨਾ ਹੀ ਉਹ ਕਾਂਗਰਸ ਨੂੰ ਜਾ ਕੇ ਰਾਜੀ।
ਜੀ, ਜੀ ਹੂੰ
ਕੁਛ ਤਾਂ ਮੇਰੇ ਨਾਲ ਨਿੱਜੀ ਅਟੈਚਮੈਂਟ ਆ ਉਹਨਾਂ ਦੀ,
ਤੁਹਾਡਾ ਜਿਹੜਾ ਹਲਕੇ ਦੇ ਵਿੱਚ ਕੰਮ ਕੀਤੇ ਆ ਤੁਸੀਂ, ਲਗਾਤਾਰ ਐਕਟਿਵ ਰਹੇ ਹੋ, ਉਹ ਹੋ ਗਏ।
ਹਾਂਜੀ। ਉਸ ਤੋਂ ਉਸ ਤੋਂ ਇਲਾਵਾ ਵੈਸੇ ਵੀ ਇੱਕ ਫੈਮਿਲੀ ਵਾਂਗੂ ਅਸੀਂ ਰਿਲੇਸ਼ਨ ਬਣਾ ਕੇ ਰੱਖਿਆ ਹੋਇਆ।
ਜੀ ਜੀ
ਮੈਂ ਹਲਕਾ ਲੈਣਾ ਇੱਕ family type relation, as leader worker ਨਹੀਂਗਾ ਸਾਡਾ ਰਿਲੇਸ਼ਨ।
ਜੀ ਜੀ
ਕੁਛ ਇੱਕ ਉਹ ਵੀ ਫੈਕਟਰ ਕੰਮ ਕਰ ਰਿਹਾ। ਰਹਿੰਦਾ ਖੁੰਦਾ ਜਿਹੜਾ ਮੇਨ ਫੈਕਟਰ ਕੰਮ ਕਰ ਰਿਹਾ ਉਹ ਇਹ ਹੈ ਜੀ ਵੀ ਕਿ ਦੋਨੇ ਪਾਸੇ ਉਹ ਉਹਨਾਂ ਦਾ ਹੱਥ ਹੀ ਨਹੀਂ ਜਾਂਦਾ, ਨਾ ਕਾਂਗਰਸ ਨੂੰ ਤੇ ਨਾ ਬੀਜੇਪੀ ਨੂੰ।
ਹਾਂਜੀ। ਸ਼ਹਿਰੀ ਵੋਟ ਦੀ ਗੱਲ ਕਰੀਏ ਤਾਂ ਬੀਜੇਪੀ ਵੱਲੋਂ ਮਨਪ੍ਰੀਤ ਸਿੰਘ ਬਾਦਲ ਉਤਰੇ ਆ, ਉਹ ਇੱਥੋਂ ਪਹਿਲਾਂ ਰਹੇ ਆ ਐਮਐਲਏ, ਜਿੱਤਦੇ ਰਹੇ ਆ, ਲੋਕਾਂ ਨੂੰ ਜਾਣਦੇ ਆ, ਲੋਕਾਂ ਨੂੰ ਉਹ ਕਹਿ ਰਹੇ ਆ ਕਿ ਮੈਂ ਇੱਥੋਂ ਦਾ ਹੀ ਪੁੱਤ ਹਾਂ ਤੇ ਮੈਨੂੰ ਤੁਸੀਂ ਵੋਟ ਦਿਓ। ਕਿੰਨੀ ਕੁ ਵੋਟ ਲੱਗਦਾ ਕਿ ਮਨਪ੍ਰੀਤ ਸਿੰਘ ਬਾਦਲ ਵੱਲ ਜਾ ਸਕਦੀ ਹੈ?
ਸਰ ਅੱਜ ਕੱਲ੍ਹ ਨਾ ਦੇਖੋ ਮਨਪ੍ਰੀਤ ਬਾਦਲ ਤੇ ਕੋਈ ਭਰੋਸਾ ਨਹੀਂ ਕਰਦਾ,
ਹੂੰ
ਮਤਲਬ ਕਿ ਉਹਨਾਂ ਨੇ ਜੋ ਪਿਛਲੇ ਲੰਮੇ ਸਮੇਂ ਤੋਂ ਗਿੱਦੜਬਾਹਾ ਹਲਕੇ ਨੇ ਉਹਨਾਂ ਨੂੰ ਬਹੁਤ ਪਿਆਰ ਦਿੱਤਾ, ਚਾਰ ਵਾਰੀ ਉਹਨਾਂ ਨੂੰ ਫਤਵਾ ਦਿੱਤਾ, ਪਰ ਉਹਨਾਂ ਨੇ ਹਮੇਸ਼ਾ ਗਿੱਦੜਬਾਹਾ ਹਲਕੇ ਨੂੰ ਧੋਖਾ ਦੇ ਕੇ ਭੱਜੇ।
ਹਾਂਜੀ ਹੂੰ ਹੂੰ
ਐਕਤੀ ਲੋਕ ਅਤਬਾਰ ਜਾਂ ਨਹੀਂ ਕਰ ਰਹੇ ਉਹਨਾਂ ਤੇ।
ਜੀ।
ਬਣਾਇਆ ਸੀ ਪੁੱਤ ਗਿੱਦੜਬਾਹੇ ਹਲਕੇ ਨੇ ਪਹਿਲਾਂ ਮਨਪ੍ਰੀਤ ਨੂੰ ਪੁੱਤ ਹੀ ਬਣਾਇਆ ਸੀ, ਪਰ ਕੋਈ ਪੁੱਤ ਬਣੇ?
ਹਾਂਜੀ ਜੀ ਹੂੰ ਹੂੰ
ਬਗਾਨੇ ਕਦੇ ਬਣਦੇ ਆ ਜੀ ਪੁੱਤ? ਚਲੋ ਐਕਤੀ ਨਹੀਂ ਫਿਰ ਚਾਂਸ ਲੈਂਦੇ ਜੀ ਲੋਕ।
ਔਰ ਕਾਂਗਰਸ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਰਾਜਾ ਵੜਿੰਗ ਲਗਾਤਾਰ ਤਿੰਨ ਵਾਰ ਐਮਐਲਏ ਰਹੇ।
ਉਹਨੂੰ ਵੀ ਉਹਨੂੰ ਵੀ ਪੁੱਤ ਬਣਾਇਆ ਸੀ ਸਰ, ਉਹ ਵੀ ਉਹੀ ਕੁਛ ਕਰ ਗਿਆ।
ਹਾਂਜੀ, ਪਰ ਉਹ ਤਾਂ ਕਹਿੰਦੇ ਉਹਨਾਂ ਦਾ ਦਾਅਵਾ ਕਿ ਅਸੀਂ ਤਾਂ ਅੱਜ ਵੀ ਇੱਥੇ ਆ, ਸਾਡੇ ਤਾਂ ਸਾਡਾ ਪਰਿਵਾਰ ਅੱਜ ਵੀ ਇੱਥੇ ਆ, ਉਹਨਾਂ ਦੇ ਧਰਮ ਪਤਨੀ ਇੱਥੋਂ ਖੜੇ ਹੋਏ ਆ ਫਿਰ।
ਤੇ ਫਿਰ ਇੱਕ ਗੱਲ ਹੁਣ ਦੇਖੋ,
ਜੀ
ਸੋਚਣ ਵਾਲੀ ਗੱਲ ਇਹ ਆ, ਧਰਮ ਪਤਨੀ ਦੇ ਵਿੱਚ ਤੇ ਪਤੀ ਦੇ ਵਿੱਚ ਕੋਈ ਬਹੁਤਾ ਅੰਤਰ ਤਾਂ ਨਹੀਂ ਹੁੰਦਾ, ਚਾਹੇ ਵਾਈਫ ਲੜ ਲੇ ਚਾਹੇ ਹਸਬੈਂਡ ਲੜ, ਇੱਕੋ ਹੀ ਗੱਲ, ਇੱਕੋ ਹੀ ਫੈਮਿਲੀ ਹੈ।
ਨਹੀਂ, ਬਿਲਕੁਲ ਨਹੀਂ ਹੁੰਦਾ ਜੀ, ਇੱਕੋ ਹੀ ਪਰਿਵਾਰ ਹੈ ਜੀ। ਜੀ
ਤੇ ਫਿਰ ਪਹਿਲਾਂ ਧਰਮ ਪਤਨੀ ਨੂੰ ਉੱਥੋਂ ਲੜਾਉਣ ਦੇ ਇਲੈਕਸ਼ਨ, ਇੱਥੇ ਲੋੜ ਕੀ ਸੀ ਲੜਨ ਦੀ?
ਹੂੰ ਜਦੋਂ ਇਹ ਹੋ ਗਿਆ ਕਿ ਗਿੱਦੜਵਾਹੇ ਤੋਂ ਮੰਨ ਕੇ ਮੰਨ ਲਈਏ ਕਿ ਤੁਸੀਂ ਜਿੱਤ ਕੇ ਜਾਂਦੇ ਹੋ, ਤੁਸੀਂ ਕੋਈ ਵਜ਼ੀਰੀ ਹਾਸਲ ਕਰੋਗੇ? ਕੋਈ ਵਜ਼ਾਰਤ ਮਿਲੂਗੀ ਤੁਹਾਨੂੰ ਕਿ ਇਹ ਮੰਤਰਾਲਾ ਮੈਨੂੰ ਮਿਲੂਗਾ, ਕੋਈ ਉਮੀਦ ਹੈ?
ਮੇਰੀ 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 ਨਹੀਂ, ਮੈਂ ਦੇਖੋ ਜੀ, ਨਾ ਮੈਂ ਇਹੋ ਜਿਹੀ ਕੋਈ ਡਿਮਾਂਡ ਰੱਖੀ ਹੈ, ਨਾ ਮੇਰੀ ਕੋਈ ਇੱਛਾ।
ਜੀ। ਜੀ।
ਪਾਰਟੀ ਕੋਈ ਸੇਵਾ ਦੇਊਗੀ, ਜ਼ਰੂਰ ਕਰੂੰਗਾ, ਲੇਕਿਨ ਮੇਰੀ ਕੋਈ ਕੰਡੀਸ਼ਨ ਨਹੀਂ ਸੀ ਮੇਰੇ ਨਾਲ ਨਾਲ ਰਲਣ ਵੇਲੇ।
ਜੀ। ਜੀ। ਕੋਈ ਬਿਨਾਂ ਕਿਸੇ condition ਦੇ ਆਏ ਹੋ?
That is ਵਿਦਆਊਟ ਐਨੀ ਕੰਡੀਸ਼ਨ. ਇੱਕੋ ਹੀ ਕੰਡੀਸ਼ਨ ਤੇ ਮੈਂ ਨਾਲ ਰਲਿਆ ਸੀ ਵੀ ਮੇਰੇ ਹਲਕੇ ਤੇ ਜਿਹੜੇ ਮੈਂ ਡਿਵੈਲਪਮੈਂਟ ਕਰਾਉਣੀ ਆ, ਉਹ ਪ੍ਰੋਮਿਸ ਕਰ ਲਓ ਵੀ ਤੈਨੂੰ ਮਨਾ ਨਹੀਂ ਕਰੂੰਗਾ, ਜਿੰਨੇ ਮਰਜ਼ੀ ਪੈਸੇ ਲਵਾ ਲਈ।
ਜੀ। ਜੀ। ਜੀ।
ਉਹ ਮਾਨ ਸਾਹਿਬ ਤੋਂ ਇੱਕ ਪ੍ਰੋਮਿਸ ਲਈ ਆ, That's it.
ਜੀ। ਇਸ ਤੋਂ ਇਲਾਵਾ ਮਾਨ ਸਾਹਿਬ ਨਾਲ ਤੁਹਾਡਾ ਕੋਈ ਕੋਈ ਹੁੰਦਾ ਨਾ ਕਿ ਰਿਸੀਵੇਬਲ ਇਹ ਹੈਗੇ ਆ ਜੀ, ਮੈਨੂੰ ਇਹ ਚਾਹੀਦਾ ਮੈਨੂੰ, ਤੇ ਕੋਈ ਨੈਗੋਸੀਏਸ਼ਨ ਨਹੀਂ?
ਨੋ ਪ੍ਰੋਮਿਸ, ਨਾ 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 ਨਾ, no no, not at all. ਪੁੱਛਿਆ ਮੈਨੂੰ ਬਹੁਤ ਮਾਨ ਸਾਹਿਬ ਨੇ, ਮੈਂ ਤੁਹਾਨੂੰ ਐਵੇਂ ਕਹਾਂ, ਉਹਨਾਂ ਨੇ ਬਹੁਤ ਆਫਰਸ ਦਿੱਤੀਆਂ।
ਜੀ। ਜੀ।
ਮੈਂ ਕਿਹਾ ਜੀ ਨਹੀਂ, ਮੈਨੂੰ ਰੁਤਬੇ ਦੀ ਨਹੀਂ ਲੋੜ, ਮੈਨੂੰ ਮੇਰੇ ਮੇਰਾ ਹਲਕਾ ਪਹਿਲਾਂ ਜੀ, ਜਿਹਦੇ ਕਰਕੇ ਮੈਂ ਹਾਂ।
ਜੀ। ਹੂੰ।
ਇਹ ਰੁਤਬੇ ਰਤਬੇ ਤਾਂ ਬੜੀਆਂ ਛੋਟੀਆਂ ਗੱਲਾਂ ਜੀ, ਮੇਰਾ ਹਲਕਾ ਤਕੜਾ ਹੋ ਗਿਆ, ਮੇਰੇ ਕੋਲੇ ਬਹੁਤ ਵੱਡਾ ਰੁਤਬਾ ਆ ਜਾਊ।
ਮਾਨ ਸਾਹਿਬ ਨੇ ਤੁਹਾਡੇ ਨਾਲ ਆਪਣਾ ਵਿਜ਼ਨ ਸ਼ੇਅਰ ਕੀਤਾ ਹੋਊਗਾ ਜਦੋਂ ਤੁਸੀਂ ਪਹਿਲੀ ਮੁਲਾਕਾਤ ਕੀਤੀ ਹੈ, ਦੂਜੀ ਮੁਲਾਕਾਤ ਜਦੋਂ ਤੁਸੀਂ ਗਿੱਦੜਵਾਹੇ ਤੇ ਚੋਣ ਲੜਨ ਦਾ ਸੋਚਿਆ, ਉਹ ਕੀ ਸੋਚ ਰਹੇ ਕਿ ਗਿੱਦੜਬਾਹਾ ਕੀ ਬਣਾਵਾਂਗੇ ਅਸੀਂ, ਗਿੱਦੜਵਾਹੇ ਤੇ ਕਿਹੜੇ ਕਿਹੜੇ ਕੰਮ ਕਰਨੇ ਆ ਜਿਹੜੇ ਸਰਕਾਰ ਕਰੂਗੀ ਪਹਿਲ ਦੇ ਆਧਾਰ ਤੇ?
ਉਹ ਦੇਖੋ, ਮਾਨ ਸਾਹਿਬ ਨੇ ਤਾਂ ਕਿਹਾ ਵੀ ਜੋ ਮਰਜ਼ੀ ਕਰਾ ਲਓ, ਕੋਈ ਦਿੱਕਤ ਨਹੀਂ, ਜਿੰਨੇ ਮਰਜ਼ੀ ਪੈਸੇ ਲਵਾ ਲਓ, ਲਾਵਾਂਗੇ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ।
ਹੂੰ। ਠੀਕ ਹੈ, ਕੋਈ ਪ੍ਰੋਬਲਮ ਨਹੀਂ
ਮਾਨ ਸਾਹਿਬ ਨੇ ਉਹ ਬੜੀ ਖੁੱਲੇ ਦਿਲ ਨਾਲ ਉਹਨਾਂ ਨੇ ਬਿਆਨ ਦਿੱਤਾ ਜੀ।
ਜੀ।
ਕੋਈ
ਜਦੋਂ ਕਿਸਾਨਾਂ ਦੀ ਗੱਲ ਕਰਦੇ ਹਾਂ ਤਾਂ ਕਿਸਾਨ ਕਿਸਾਨਾਂ ਦਾ ਬੀਜੇਪੀ ਦਾ ਵਿਰੋਧ ਤਾਂ ਕਿਸਾਨ ਕਰਦੇ ਹੀ ਕਰਦੇ ਆ, ਪਰ ਕਈ ਵਾਰੀ ਦੇਖਦੇ ਆ ਕਿ ਆਮ ਆਦਮੀ ਪਾਰਟੀ ਨੂੰ ਵੀ ਕਿਸਾਨਾਂ ਦਾ ਵਿਰੋਧ ਝੱਲਣਾ ਪੈਂਦਾ ਹੈ, ਉਹ ਚਾਹੇ ਕਮਿਊਨੀਕੇਸ਼ਨ ਕਰਕੇ ਹੋਵੇ ਜਾਂ ਮਿਸਗਾਈਡੈਂਸ ਕਰਕੇ ਹੋਵੇ। ਕਈ ਵਾਰੀ ਹੁੰਦਾ ਕਿ ਕੇਂਦਰ ਕੇਂਦਰ ਦਾ ਕੰਮ ਹੈ ਜਿਹੜਾ ਉਹ ਨਹੀਂ ਹੋ ਰਿਹਾ, ਲਿਫਟਿੰਗ ਦਾ ਕੰਮ ਸੀਗਾ, ਜਿਵੇਂ ਲਿਫਟਿੰਗ ਬਾਰੇ ਉਹਨਾਂ ਨੇ ਕਿਹਾ ਕਿ ਜੀ ਇਹ ਆਮ ਆਦਮੀ ਪਾਰਟੀ ਨਹੀਂ ਕਰਵਾ ਰਹੀ, ਤੇ ਫਿਰ ਉਹ ਗੱਲ ਨਿਕਲੀ ਕਿ ਜੀ ਉਹ ਕੇਂਦਰ ਸਰਕਾਰ ਨੇ ਕਰਵਾਉਣਾ ਸੀ। ਤੇ ਕਿਸਾਨਾਂ ਦਾ ਕਿਸਾਨਾਂ ਦੇ ਕਿਹੋ ਜਿਹੇ ਸਵਾਲ ਹੈਗੇ ਆ, ਤੁਸੀਂ ਹੁਣ ਵਿਚਰ ਰਹੇ ਹੋ ਲੋਕਾਂ 'ਚ, ਲੋਕਾਂ ਦਾ ਕੀ ਹੈਗਾ ਕਿ ਢਾਈ ਸਾਲ ਹੋ ਗਏ ਸਰਕਾਰ ਨੂੰ, ਉਹ ਢਾਈ ਸਾਲਾਂ ਦਾ ਉਹ ਕਿਹੋ ਜਿਹਾ ਰਿਵਿਊ ਕਰਦੇ ਆ?
ਕਿਸਾਨਾਂ ਨੂੰ ਦੇਖੋ, ਪੰਜਾਬ ਦੀ ਗਵਰਨਮੈਂਟ ਦਾ ਕੋਈ ਬਾਹਲੀ ਪ੍ਰੋਬਲਮ ਹੈ ਨਹੀਂ।
ਹਾਂਜੀ।
ਸਾਡਾ ਰੌਲਾ ਤਾਂ, ਮੈਂ ਆਪਣਾ ਖੁਦ ਵੀ ਕਿਸਾਨ ਆ ਭਾਈ ਸਾਹਿਬ, ਸਾਡਾ ਰੌਲਾ ਤਾਂ ਮੇਨ ਸੈਂਟਰ ਨਾਲ ਹੀ ਆ।
ਜੀ। ਹੂੰ।
ਪੰਜਾਬ ਨੂੰ ਤਾਂ ਐਵੇਂ ਵਿੱਚ ਘੜੀਸਿਆ ਜਾ ਰਿਹਾ।
ਹੂੰ।
ਸਾਡਾ ਤਾਂ ਕੋਈ ਲੱਲਾ ਕੱਕਾ ਨਹੀਂ ਕਿਸਾਨਾਂ ਨਾਲ ਜੀ, ਨਾ ਜੀ ਲੈਣਾ ਨਾ ਦੇਣਾ, ਸਾਡਾ ਕੋਈ ਕੋਈ ਪ੍ਰੋਬਲਮ ਨਹੀਂ।
ਜੀ।
ਅਸੀਂ ਤਾਂ ਪ੍ਰੋ ਕਿਸਾਨ, ਆਪਣਾ ਕਿਸਾਨ ਆ।
ਜਿੰਨਾ ਕਿਸਾਨਾਂ 'ਚ ਵਿਚਰ ਰਹੇ ਹੋ ਤੁਸੀਂ, ਵੋਟਾਂ ਲੈਣ ਲਈ ਜਾ ਰਹੇ ਹੋ, ਉਹ ਕਿਸਾਨ ਕੀ ਹੁੰਗਾਰਾ ਦੇ ਰਹੇ ਆ ਤੁਹਾਨੂੰ?
ਨਹੀਂ, ਸਾਨੂੰ ਸਾਡੇ ਨਾਲ ਇੱਕ ਪਰਸੈਂਟ ਵੀ ਕੋਈ ਪ੍ਰੋਬਲਮ ਨਹੀਂ, ਨੋ, not at all, ਨੋ।
ਕੋਈ ਸ਼ਿਕਾਇਤ ਨਹੀਂ ਕੀਤੀ ਕਿਸੇ ਨੇ?
ਦੇਖੋ, ਮਾੜੀਆਂ ਮੋਟੀਆਂ ਕੋਈ ਮੰਗਾਂ ਹੁੰਦੀਆਂ ਜੀ, ਨਾਰਮਲ ਤਰੀਕੇ ਨਾਲ ਉਹ ਕਹਿ ਦਿੰਦੇ ਆ।
ਹਾਂਜੀ। ਜੀ।
ਉਹ ਜਿੰਨੇ ਕੁ ਜੋਗੇ ਅਸੀਂ ਹੈਗੇ ਆ, ਜਿਹੜੀਆਂ ਸਾਡੇ ਉਹਦੇ ਚ ਆਉਂਦੀਆਂ, ਮਤਲਬ ਕਿ ਦਾਇਰੇ ਦੇ ਵਿੱਚ ਆਉਂਦੀਆਂ, ਉਹ ਅਸੀਂ ਕਰ ਵੀ ਰਹੇ ਹਾਂ ਤੇ ਕਰਾਂਗੇ ਵੀ ਜੀ, ਸਾਡੀ ਡਿਊਟੀ ਹੈ।
ਦਾਇਰੇ ਦੇ ਵਿੱਚ। ਜੀ। ਹਾਂਜੀ।
ਹਾਂ।
ਆਖਰੀ ਸਵਾਲ, ਕਿੰਨੇ ਕੁ ਮਾਰਜਨ ਤੇ ਜਿੱਤਣ ਦਾ ਤੁਸੀਂ ਸੋਚਿਆ ਹੋਇਆ ਹੈ?
ਭਾਈ ਸਾਹਿਬ, ਇਹ ਵਾਹਿਗੁਰੂ ਨੂੰ ਪਤਾ ਜੀ, ਇਹ ਵਾਹਿਗੁਰੂ ਨੂੰ ਪਤਾ ਜੀ। ਦੇਖੋ, ਅਸੀਂ ਮਿਹਨਤ ਕਰ ਰਹੇ ਹਾਂ ਔਰ ਬੜਾ ਸੋਹਣੇ ਮਾਰਜਨ ਤੇ ਉਮੀਦ ਆ ਵੀ ਅਸੀਂ ਸੀਟ ਜਿੱਤਾਂਗੇ ਜੀ, ਸੋਹਣੇ ਮਾਰਜਨ ਤੇ ਜਿੱਤਾਂਗੇ।
ਬਹੁਤ ਬਹੁਤ ਧੰਨਵਾਦ ਜੀ।
ਜੀ ਸਰ, ਜੀ ਸਰ, you welcome.
ਇਸ ਤਰ੍ਹਾਂ ਦੇ ਹੋਰ ਪ੍ਰੋਗਰਾਮ ਦੇਖਣ ਦੇ ਲਈ ਦੇਖਦੇ ਰਹੋ The DAWK। ਸਤਿ ਸ਼੍ਰੀ ਅਕਾਲ।